ਮੇਰੀ ਸੱਸ ਨੇ ਵਿਆਹ ਤੋਂ ਛੇ ਕੁ ਮਹੀਨੇ ਬਾਅਦ ਮੈਨੂੰ ਪੁੱਛਿਆ, ਕਹਿੰਦੀ ਤੇਰੇ ਨਾਨਕੇ ਕਿੱਥੇ ਨੇ? ਮੈਂ ਕਿਹਾ ਬੇ ਜੀ ਮੇਰੇ ਤਾਂ ਨਾਨਕੇ ਕਿਤੇ ਹੈ ਨਹੀਂ। ਜਾਨੂੰ ਆ ਗਈ ਸਾਡੀ ਚਾਚੀ, ਜਾਤਾ ਕਰ ਗਈ ਚੁੱਪ, ਕਹਿੰਦੀ ਇੱਥੇ ਚੁੱਪ ਕਰ ਜਾ। ਇਹ ਸ਼ਾਮ ਜਿਹੇ ਨੂੰ ਫਿਰ ਕਹਿੰਦੀ ਮੈਂ ਤੈਨੂੰ ਤੇਰੇ ਨਾਨਕੇ ਪੁੱਛਿਆ ਸੀ। ਮੈਂ ਕਿਹਾ ਵੀ ਬੇ ਜੀ ਮੇਰੇ ਨਾਨਕਿਆਂ ਦਾ ਤਾਂ ਮੈਨੂੰ ਪਤਾ ਨਹੀਂ, ਮੇਰੀ ਮਾਂ ਦੇ ਨਾਨਕੇ ਘੁਲਾਲ ਨੇ, ਮੇਰੀ ਨਾਨੀ ਦੇ ਨਾਨਕੇ ਕੌਂਕੇ ਨੇ, ਮੇਰੇ ਨਾਨੇ ਦੇ ਨਾਨਕੇ ਦਹਿੜੂ ਨੇ। ਅੱਛਾ ਕਹਿੰਦੀ। ਮੈਂ ਕਿਹਾ ਵੀ ਮੇਰੀ ਦਾਦੀ ਦੇ ਨਾਨਕੇ ਮਜਾਲੀਆਂ ਨੇ, ਮੇਰੇ ਨਾਨੇ ਦੇ ਨਾਨਕੇ ਰਾਮਪੁਰ ਨੇ, ਅਤੇ ਜਿਹੜੀ ਮੇਰੀ ਮਾਂ ਦੇ ਪੇਕੇ ਰੂਣੂ ਨੇ, ਮੇਰੀ ਨਾਨੀ ਦੇ, ਮੇਰੇ ਪਿਓ ਦੇ ਨਾਨਕੇ ਝੜੀ ਨੇ। ਅਤੇ ਮੈਂ ਕਿਹਾ ਵੀ ਮੇਰੇ ਨਾਨਕੇ ਹੈ ਨਹੀਂ। ਦੇਖੋ ਛੇ ਮਹੀਨੇ ਬਾਅਦ ਪੁੱਛਦੀ ਹੈ, ਇਹੀ ਗੱਲ ਪਹਿਲਾਂ ਹੀ ਪੁੱਛ ਲੈਣੀ ਚਾਹੀਦੀ ਸੀ। ਇਹ ਆਪੋ ਆਪਦਾ ਸਾਰੇ ਬੰਦਿਆਂ ਦਾ ਸਹਿਜ ਹੁੰਦਾ। ਫਿਰ ਦੱਸਣ ਵਾਲਾ ਵੀ ਐਡਾ ਬੰਦਾ ਕੁੱਤਾ, ਮੈਂ ਕਹਿੰਦੀ ਹਾਂ ਵੀ ਸਿਰੀ ਕਹਾਣੀ ਲਾਤੀ ਜਿਹਨੇ ਉਲਟਾ ਪੁਲਟਾ ਕਰਕੇ ਸਮਝਾਤਾ, ਪਰ ਉਹਦੇ ਪੱਲੇ ਪਿਆ ਬਹੁਤ ਚਿਰਾਂ ਬਾਅਦ ਹੋਇਆ ਇਹ ਗੱਲ। ਸ਼ਾਇਦ ਤੁਹਾਡੇ ਵੀ ਹੁਣ ਕਾਫੀ ਟਾਈਮ ਬਾਅਦ ਗੱਲ ਪੱਲੇ ਪਊ। ਜੇ ਤੁਹਾਨੂੰ ਸਮਝ ਆਉਂਦੀ ਹੈ ਮੇਰੇ ਨਾਨਕਿਆਂ ਤਾਂ ਜ਼ਰੂਰ ਲਿਖ ਦਿਓ ਵੀ ਕਿੱਥੇ ਸੀ ਮੇਰੇ ਨਾਨਕੇ।